ਹਾਂਜੀ ਦੋਸਤੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਅਗਲਾ ਦਿਨ ਸ਼ੁਰੂ ਹੋ ਗਿਆ ਜੀ, ਸਵੇਰ ਹੋ ਗਈ ਹੈ ਜੀ ਤੇ ਸੱਤ ਵਜੇ ਦਾ ਟਾਈਮ ਹੈ। ਨੀਂਦ ਬਹੁਤ ਵਧੀਆ ਆਈ ਆਪਣੇ ਟੈਂਟ 'ਚ, ਕੋਈ ਪ੍ਰੋਬਲਮ ਨਹੀਂ ਆਈ ਹੈ ਨਾ, ਐ ਨਜ਼ਾਰੇ ਨਾਲ ਸੁੱਤੇ ਹਾਂ। ਰਾਤ ਠੰਡਾ ਬਹੁਤ ਸੀਗਾ, ਹੁਣ ਵੀ ਠੰਡ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਹੁਣ ਆਪਾਂ ਬਣਾਉਂਦੇ ਹਾਂ ਆਪਣੀ ਚਾਹ ਕੌਫੀ। ਨਜ਼ਾਰੇ ਬਹੁਤ ਆਏ ਆ ਰਾਤ ਵੀ ਤੇ ਹੁਣ ਵੀ ਨਜ਼ਾਰਾ ਲਵਾਂਗੇ। ਤੇ ਰਾਤ ਕੱਲ੍ਹ ਜਦੋਂ ਆਏ ਆਪਾਂ ਉਦੋਂ ਥੋੜ੍ਹਾ ਥੋੜ੍ਹਾ ਹਨੇਰਾ ਹੋ ਗਿਆ ਸੀਗਾ ਹੈ ਨਾ, ਤੇ ਬੱਦਲ ਸੀਗਾ, ਮੀਂਹ ਪੈਂਦਾ ਸੀ, ਉਹਦੇ ਕਰਕੇ ਮੌਸਮ ਇੰਨਾ ਸਾਫ਼ ਨਹੀਂ ਸੀ ਤੇ ਲੋਕੇਸ਼ਨ ਇੰਨੀ ਦਿਖਦੀ ਨਹੀਂ ਸੀ ਸਹੀ ਹੈ ਨਾ। ਲੋਕੇਸ਼ਨ ਪੂਰੀ ਸੇਫ ਸੀ। ਆਪਾਂ ਨੇ ਇੱਥੇ ਜਿੱਥੇ ਸਟੇ ਕਰੀ ਆ ਹੈ ਨਾ, ਇਹ ਸਪੈਸ਼ਲ ਰਿਜ਼ੋਰਟ ਹੈ ਜਿੱਥੇ camping ਵਾਸਤੇ ਪਰਮਿਸ਼ਨ ਮਿਲ ਜਾਂਦੀ ਆ ਹੈ ਨਾ, ਤੇ ਆਪਾਂ ਪਰਮਿਸ਼ਨ ਲੈ ਕੇ ਇੱਥੇ ਖੜ੍ਹੇ ਸੀਗੇ ਤੇ ਤਾਂ ਕਰਕੇ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਸੀ। ਤੇ ਬਾਕੀ ਬਣਾਉਂਦੇ ਆਪਾਂ ਆਪਣੀ ਚਾਹ ਕੌਫੀ ਤੇ ਨਿਆਣਿਆਂ ਨੂੰ ਦੇਖਦੇ ਹਾਂ ਜਾ ਕੇ, ਬੱਚਿਆਂ ਨੂੰ, ਮੈਡਮ ਉੱਠੇ ਕਿ ਨਹੀਂ ਅਜੇ। ਇੱਕ ਗੱਲ ਉਹ ਦੇਖੋ ਵੀ ਆਪਾਂ ਸਾਰੀ ਰਾਤ ਇੱਥੇ ਕੱਟੀ ਆ ਤੇ ਜਦੋਂ ਆਏ ਸੀ ਤੁਹਾਨੂੰ ਉਦੋਂ ਵੀ ਦਿਖਾਇਆ ਸੀਗਾ, ਇਹ ਕੁੱਤਾ ਆਪਣੇ ਕੋਲ ਉਦੋਂ ਹੀ ਆ ਗਿਆ। ਦੇਖ ਲਓ, ਇਹ ਉਦੋਂ ਦਾ ਹੀ ਰਾਤ ਸਾਰੀ ਰਾਤ ਇੱਥੇ ਬੈਠਾ ਰਿਹਾ। ਰਾਤ ਭੌਂਕਿਆ ਵੀ ਹੈ, ਪਤਾ ਨਹੀਂ ਕਿਆ ਚੀਜ਼ ਸੀ ਕਿਆ ਨਹੀਂ, ਇੱਥੇ ਕੁਛ ਆਇਆ ਤਾਂ ਇਹਨੇ ਇੰਨਾ ਭੌਂਕਿਆ ਇਹ, ਇਹਨੇ ਪੂਰੀ ਵਫਾਦਾਰੀ ਦੇਖ ਲਓ। ਦੋ ਪੂਰੀਆਂ ਖਿਲਾਈਆਂ ਸੀ ਇਹਨੂੰ ਅਸੀਂ ਤੇ ਇਹਨੇ ਦੋ ਪੂਰੀਆਂ ਦੀ ਕਿੰਨੀ ਵਫਾਦਾਰੀ ਕਰੀ ਆ। ਦੇਖ ਲਓ ਵੀ ਸਾਰੀ ਰਾਤ ਸਾਡੇ ਕੋਲ ਰਿਹਾ ਇਹ। ਮੈਂ ਕਹਿੰਦਾ ਵੀ ਜੱਦੇ ਆਏ ਹਾਂ ਅਸੀਂ, ਜੱਦਾ ਸਾਡੇ ਕੋਲੇ ਬੈਠਾ। ਦੇਖ ਲਓ, ਇਹ ਹੁੰਦੀ ਆ ਬਈ ਕੁੱਤਿਆਂ ਦੀ ਵਫਾਦਾਰੀ, ਇਨਸਾਨਾਂ ਨਾਲੋਂ ਜ਼ਿਆਦਾ ਵਫਾਦਾਰ ਤਾਂ ਹੀ ਕਹਿੰਦੇ ਆ ਇਹਨਾਂ ਨੂੰ, ਇਨਸਾਨ ਦਾ ਸਭ ਤੋਂ ਵਫਾਦਾਰ ਜਾਨਵਰ ਆ ਇਹ। ਦੋ ਪੂਰੀਆਂ ਦਾ ਵੀ ਇਹਨੇ ਆਪਣਾ ਭਰੋਸਾ ਦਿੱਤਾ ਸਾਨੂੰ ਵੀ ਹਾਂ ਮੈਂ ਉਰੀ ਬੈਠਾ, ਤੁਸੀਂ ਸੌਂ ਜਾਓ ਚੁੱਪ ਕਰਕੇ। ਜਦ ਵੀ ਕੋਈ ਆਵਾਜ਼ ਆਉਂਦੀ ਤੀ ਤਾਂ ਜਦੇ ਭੌਂਕਦਾ ਹੁੰਦਾ। ਤਾਂ ਮੈਂ ਇੱਕ ਦੋ ਵਾਰ ਉੱਠ ਕੇ ਰਾਤ ਵੀਡੀਓ ਵੀ ਬਣਾਈ ਆ ਅਸੀਂ ਵੀ ਕਿਆ ਚੀਜ਼ ਆ ਹੈ ਨਾ, ਵੀ ਸਾਨੂੰ ਤਾਂ ਕੋਈ ਦਿਖਦਾ ਨਹੀਂ, ਕੁੱਤੇ ਨੂੰ ਜ਼ਿਆਦਾ ਦਿਖਦਾ ਹੁੰਦਾ ਤੇ ਜਾਣੀ ਕਿ ਫਿਰ ਵੀ ਚੌਕਸ ਹੋ ਜਾਂਦਾ ਬੰਦਾ। ਤੇ ਬਾਕੀ ਦੋਸਤੋ ਆਪਾਂ ਹੁਣ ਖੋਲ੍ਹਦੇ ਹਾਂ ਆਪਣਾ ਕਿਚਨ, ਚਾਹ ਪਾਣੀ ਬਣਾਉਂਦੇ ਹਾਂ, ਬੁਰਸ਼ ਵਗੈਰਾ ਕਰਦੇ ਹਾਂ, ਫੇਰ ਬਣਾਉਂਦੇ ਹਾਂ ਆਪਾਂ ਅੱਗੇ ਦਾ ਪ੍ਰੋਗਰਾਮ। ਅੱਜ ਆਪਾਂ ਆ ਜਾਣਾ ਘਰ ਨੂੰ ਕਿਉਂਕਿ ਆਪਾਂ ਇੱਕ ਦਿਨ ਵਾਸਤੇ ਹੀ ਆਏ ਸੀ, ਛੁੱਟੀ ਵੀ ਅੱਜ ਦੀ ਉਹ ਸੀਗੀ ਸਾਹਿਬ ਨੂੰ ਸਕੂਲ ਤੋਂ।
ਦੋਸਤੋ, ਆਪਾਂ ਨੇ ਕਰ ਲਿਆ ਬੁਰਸ਼ ਤੇ ਹੁਣ ਜਾ ਕੇ ਦੇਖਦੇ ਹਾਂ ਬੱਚਿਆਂ ਨੂੰ ਉੱਠੇ ਕਿ ਨਹੀਂ, ਮੈਡਮ ਨੂੰ ਦੇਖਦੇ ਹਾਂ। ਠੀਕ ਹੈ ਜੀ, ਮੈਂ ਬੁਰਸ਼ ਵਰਸ਼ ਕਰਕੇ ਪਾਣੀ ਪੂਣੀ ਭਰ ਕੇ ਉਹਨਾਂ ਵਾਸਤੇ ਵੀ ਰੱਖਤਾ, ਮੈਂ ਕਿਹਾ ਚਲੋ ਉਹ ਵੀ ਕਰ ਲੈਣਗੇ ਬੁਰਸ਼। ਚਲੋ ਦੇਖਦੇ ਹਾਂ ਆਪਾਂ। ਅੱਛਾ, ਉੱਠੇ ਬੈਠੇ ਆ ਤੁਸੀਂ? ਉੱਠ ਜਾਓ ਹੁਣ, ਆ ਜਾਓ ਬਾਹਰ, ਹਜੇ ਟਾਈਮ ਨਹੀਂ ਹੋਇਆ।
ਠੰਡ ਲੱਗਦੀ ਆ।
ਠੰਡ ਤਾਂ ਲੱਗੀ ਹੋ ਜਾਣੀ ਆ। ਬੱਚਾ ਪਾਰਟੀ
ਬੱਚਾ ਪਾਰਟੀ ਸੁੱਤੀ ਹੋਈ ਆ।
ਲੈ ਪਿਆ ਘੁੱਕ, ਦੇਖੋ ਇੱਧਰ ਨਜ਼ਾਰੇ ਨਾਲ। ਦੇਖੋ ਜੀ, ਅਸੀਂ ਆਰਾਮ ਨਾਲ ਪਏ ਸੀ ਇੱਥੇ।
ਇੱਕ ਕੰਮ ਹੋਰ ਦੱਸਾਂ ਗੱਲ ਮੈਂ, ਸਾਹਿਬ ਦੇ ਪੁੰਨੀ ਦੇ ਤਾਂ ਮੈਂ ਕੱਪੜੇ ਚੇਂਜ ਕਰਤੇ ਤੇ ਨਾ ਨੀਚੇ ਚਾਨਣੇ 'ਚ।
ਹੂੰ
ਇਹ ਕਹਿੰਦਾ ਮੰਮਾ, ਕਹਿੰਦਾ ਮੈਨੂੰ ਉੱਪਰ ਟੈਂਟ 'ਚ ਫੜਾ ਦਿਓ, ਕਹਿੰਦਾ ਮੈਂ ਆਪੇ ਕੱਪੜੇ ਚੇਂਜ ਕਰ ਲੈਣੇ ਆ।
ਪੁੱਠੀ ਵਾਲੇ
ਪਜਾਮੀ ਪੁੱਠੀ ਓ ਪਾ ਲਈ।
ਆ, ਪੁੱਠੀ ਪਾਈ ਪਿਆ।
ਮੈਂ ਹੁਣ ਦੇਖੀ ਆ।
ਚਲੋ ਕੋਈ ਨਹੀਂ, ਨੇਰੇ ਦੇ ਕੰਮ ਇੱਕਣੇ ਹੁੰਦੇ ਆ,
ਉੱਪਰ ਆਪੇ ਚੇਂਜ ਕਰ ਲਏ ਨੇ।
ਆਪੇ ਕਰ ਲਿਆ ਨਾ ਇਹਨੇ, ਥੱਲੇ ਨਹੀਂ ਕਰੇ ਚੇਂਜ।
ਹੂੰ,
ਤੇ ਦੋਸਤੋ, ਨਜ਼ਾਰੇ ਨਾਲ ਪਏ ਸੀਗੇ ਅਸੀਂ ਉਰੇ ਟੈਂਟ 'ਚ। ਦੇਖੋ ਇੱਧਰ ਇੱਧਰ ਵੀ ਖੁੱਲ੍ਹਾ ਸੀ, ਉੱਧਰੋਂ ਵੀ ਖੁੱਲ੍ਹਾ ਸੀ, ਇੱਧਰੋਂ ਵੀ ਟੈਂਟ ਖੁੱਲ੍ਹਾ ਸੀ ਤੇ ਇੱਧਰੋਂ ਵੀ ਖੁੱਲ੍ਹਾ ਸੀ, ਹਨਾ।
ਬਹੁਤ ਵਧੀਆ ਨੀਂਦ ਆਈ।
ਸਾਰੇ ਪਾਸੋਂ ਹਵਾ। ਰਾਤ ਠੰਡ ਹੋ ਗਈ ਸੀ ਖਾਸੀ, ਤੇ ਉਹ ਆਪਣਾ ਇੱਕ ਪੱਖਾ ਵੀ ਸੀ ਆਪਣੇ ਕੋਲ ਛੋਟਾ ਜਿਹਾ, ਉਹ ਰਾਤ ਦੇ ਇੱਕ ਦੋ ਵਜੇ ਤੱਕ ਮੈਂ ਲਾ ਕੇ ਰੱਖਿਆ, ਉਹਦੇ ਨਾਲ ਹਵਾ ਆਇਆ ਵੀ ਅੰਦਰ ਘੁੰਮਦੀ ਜੀ ਰਹੀ ਹੈ ਨਾ। ਤੇ ਆ ਜਾਓ ਹੁਣ ਫਿਰ ਚਾਹ ਚੂਹ ਬਣਾਈਏ, ਕੌਫੀ ਬਣਾਈਏ।
ਚਲੋ ਜੀ, ਚਲੋ ਚਲੋ ਚਲੋ।
ਕੌਫੀ ਬਣਾਉਂਦੇ ਅੱਜ ਨਾ।
ਕੌਫੀ ਪੀਣੀ ਆ? ਮੈਂ ਕਹਿੰਦੀ ਚਾਹ ਪੀ ਲਾਂਗੇ।
ਹਾਂ
ਦੇਖੋ, ਕੌਫੀ ਤਾਂ ਰਸਤੇ 'ਚ ਪੀ ਲੂੰਗਾ ਕਿਤੇ।
ਚਲੋ ਫਿਰ ਆ ਜਾਓ, ਚਾਹ ਬਣਾ ਲਓ ਫਿਰ।
ਚਲੋ।
ਤੇ ਦੋਸਤੋ, ਇਹਦੇ ਵਿੱਚ ਆਪਣੀਆਂ ਰਾਤ ਜੁੱਤੀਆਂ ਸੀਗੀਆਂ, ਚੱਪਲਾਂ ਜੁੱਤੀਆਂ ਸਾਰਾ ਕੁਝ ਇਹਦੇ ਵਿੱਚ ਸੀ। ਦੇਖੋ ਇਹ ਆਇਆ ਨਾ, ਫਿਰ ਆਪਾਂ ਥੱਲੇ ਨਹੀਂ ਨਾ ਛੱਡ ਸਕਦੇ, ਕਈ ਵਾਰ ਕੋਈ ਕੁੱਤਾ ਕੱਤਾ ਹੀ ਚੱਕ ਲੈ ਜਾਂਦਾ ਹਨਾ। ਪਰ ਆਪਣਾ ਵਫਾਦਾਰ ਬੈਠਾ ਸੀਗਾ ਇੱਥੇ, ਇਹ ਸਾਰੀ ਰਾਤ ਆਪਣੇ ਕੋਲੇ ਰਿਹਾ। ਆਪਾਂ ਬੁਰਸ਼ ਵਰਸ਼ ਕਰ ਲਿਆ, ਮੈਡਮ ਨੇ ਹਜੇ ਬੁਰਸ਼ ਵਰਸ਼ ਕਰਨਾ।
ਤੇ ਆਹ ਰਿਜ਼ੋਰਟ ਹੈ ਇੱਧਰ ਜਿਹਦੇ ਵਿੱਚ ਆਪਾਂ ਖੜੇ ਰਹੇ ਹਾਂ ਨਾ। ਇਹਦੀ ਜਿਹੜੀ ਜਗ੍ਹਾ ਹੈ ਉਹ ਇੱਧਰੋਂ ਸਟਾਰਟ ਹੋ ਕੇ ਹਨਾ, ਇੱਧਰੋਂ ਸਟਾਰਟ ਹੋ ਜਾਂਦੀ ਹੈ ਤੇ ਐਂ ਥੱਲੇ ਉਹ ਦੂਰ ਤੱਕ ਜਿੱਥੇ ਤੱਕ ਆਹ ਪਹਾੜ ਦੀਆਂ ਜੜ੍ਹਾਂ, ਆਹ ਪਹਾੜ ਦੀਆਂ ਜੜ੍ਹਾਂ ਉੱਥੇ ਤੱਕ ਇੱਧਰ ਨੂੰ ਐਂ ਚਲੇ ਜਾਂਦਾ, ਐਂ ਜਾ ਕੇ ਐਂ ਜਾ ਕੇ ਉਹ ਜਿੱਥੇ ਉਹ ਥੱਲੇ ਉਹ ਦਿਖਦੀਆਂ ਨਹੀਂ ਹੈਗੀਆਂ, ਉਹ ਆਹ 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 ਬਕਸੇ ਜਿਹੇ ਦਿਖਦੇ ਆ ਇੱਥੇ ਤੱਕ। ਉਹ ਦੇਖੋ ਉੱਥੇ ਆਹ ਬੇਸ ਜਿਹਾ ਦਿਖਦਾ ਥੱਲੇ, ਆਹ ਇੱਥੇ ਤੱਕ ਜਗ੍ਹਾ ਇਹਨਾਂ ਦੀ ਉਹ ਹੈ, ਜਿੱਥੇ ਮਰਜ਼ੀ ਆਪਾਂ ਲਾ ਸਕਦੇ ਹਾਂ ਗੱਡੀ, ਜਿੱਥੇ ਮਰਜ਼ੀ ਲਾ ਸਕਦੇ ਹਾਂ। ਕਿਉਂਕਿ ਅਸੀਂ ਉਰੇ ਕਾਹਤੇ ਲਾ ਲਈ, ਕਿਉਂਕਿ ਰਾਤ ਕੱਲ੍ਹ ਮੀਂਹ ਪੈਂਦਾ ਸੀ, ਗਾਹਾਂ ਗਿੱਲਾ ਸੀਗਾ, ਗਾਹਾਂ ਗਾਹ ਜਿਹਾ ਪੈਣੇ ਵਾਲੀ ਗੱਲ ਸੀਗੀ ਹਨਾ। ਗੱਡੀ ਲੈ ਜਾਣ ਨੂੰ ਤਾਂ ਕੋਈ ਚੱਕਰ ਨਹੀਂ, ਤਾਂ ਲੈ ਜਾਂਦੇ, ਪਰ ਐਂ ਤਾਂ ਫਿਰ ਬਾਅਦ 'ਚ ਔਖਾ ਹੋ ਜਾਣਾ ਸੀ। ਤੇ ਉਰੇ ਵੀ ਦੇਖੋ, ਹਾਂ ਦੇਖੋ ਜਿਵੇਂ ਆਹ ਚਿੱਕੜ ਜਿਹਾ ਹੋ ਗਿਆ ਉਰੇ, ਥੱਲੇ ਬਹੁਤ ਬੁਰਾ ਹਾਲ ਸੀਗਾ ਉਰੇ ਤਾਂ, ਹਜੇ ਫੇਰ ਆਹ ਦੇਖੋ ਪੱਕਾ ਸੀਗਾ ਉਰੇ, ਤਾਂ ਕਰਕੇ ਅਸੀਂ ਉਰੇ ਆਹ ਪੱਕੇ ਜਿਹੀ ਜਗ੍ਹਾ 'ਤੇ ਲਾ ਲਈ ਸੀ। ਤੇ ਆਹ ਦੇਖੋ ਇਹਨਾਂ ਦੇ ਆਹ ਟੈਂਟ ਬਣੇ ਹੋਏ ਆ, ਇਹ ਰਿਜ਼ੋਰਟ ਵਾਲਿਆਂ ਦੇ ਟੈਂਟ ਆ। ਆਹ ਦੇਖੋ ਇੱਥੇ ਇੱਕ ਉਹ ਉੱਧਰ ਨੂੰ ਉਹ ਲਾਈਨ 'ਚ ਬਣਨ ਲੱਗੇ ਹੋਏ ਆ ਟੈਂਟ ਇਹਨਾਂ ਦੇ। ਤੇ ਇੱਧਰ ਨੂੰ ਉੱਪਰ ਤੱਕ ਉਹ ਤੱਕ ਇਹਨਾਂ ਦੀ ਇੱਥੇ ਤੱਕ, ਇੱਥੋਂ ਗੱਡੀ ਆਉਂਦੀ ਆ, ਦੇਖ ਲਓ ਇੱਥੋਂ ਗੱਡੀ ਥੱਲੇ ਆਉਂਦੀ ਆ। ਜਦੋਂ ਗੱਡੀ ਚੜਾਵਾਂਗੇ ਉਰੇ ਤੇ ਜ਼ਿਆਦਾ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਗੇ, ਦੇਖੋ ਕਿੰਨੀ ਉਚਾਈ ਹੈ ਜਿੱਥੇ ਗੱਡੀ ਚੜ੍ਹਨਾ ਹੈ ਗੱਡੀ ਨੇ ਪਹਿਲੇ ਗੇਅਰ 'ਚ। ਤੇ ਦੋਸਤੋ ਬਲੌਗ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਹਨਾ, ਤੁਹਾਨੂੰ ਬਾਰ-ਬਾਰ ਕਹੀ ਜਾਂਦੇ ਹੁੰਦੇ ਹਾਂ ਅਸੀਂ, ਬਸ ਤੁਸੀਂ ਇਹੀ ਕੰਮ ਕਰਦੇ ਕਰੋ, ਸਾਡੇ ਵਾਸਤੇ ਬਹੁਤ ਹੈ। ਲੈ ਕੇ ਵਾਹਿਗੁਰੂ ਦਾ ਨਾਮ, ਵਾਹਿਗੁਰੂ ਜੀ। ਲਓ ਜੀ, ਰਾਤ ਫਿਰ ਇੱਕ ਨੇ ਸਮਾਨ ਇਕੱਠਾ ਇਕੱਠਾ ਕਰਕੇ ਵਿੱਚ ਰੱਖ ਗਏ ਸੀ, ਅੱਜ ਕਰਾਂਗੇ ਇਹਦੀ ਸੈਟਿੰਗ, ਜਾਂ ਜਾਣ ਲੱਗੇ ਹਨਾ ਫਿਰ ਪੂਰਾ ਸੈੱਟ ਕਰਕੇ ਰੱਖ ਕੇ ਜਾਊਂਗੇ ਆਪਾਂ। ਤੇ ਇੱਧਰ ਮੈਡਮ ਜੀ ਲੱਗੇ ਬੁਰਸ਼ ਕਰਨ। ਇਹ ਸਾਰਾ ਕੁਝ ਓਪਨ ਹੀ ਕਰਨਾ ਪੈਂਦਾ camping 'ਚ ਤਾਂ, ਨਜ਼ਾਰਾ ਤਾਂ ਇਹੀ ਚੀਜ਼ਾਂ ਦਾ ਆਉਂਦਾ ਬਾਹਰ ਆ ਕੇ ਜਦ camping. ਆਹ ਦੇਖ ਲਓ ਤੁਸੀਂ ਉਹ ਕਿੱਥੇ ਆ ਪਹਾੜ, ਇੱਥੇ ਦੇ ਆ ਜਿਹੜਾ ਪਾਣੀ ਆਉਂਦਾ, ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਬਲੌਗ 'ਚ ਦਿਖਾਇਆ ਤਾਂ, ਇਹ ਪਾਣੀ ਉੱਥੋਂ ਆਉਂਦਾ, ਦੇਖ ਲਓ ਉੱਥੋਂ। ਮੈਂ ਹੁਣ ਉੱਥੇ ਤੇ ਬੋਤਲ ਭਰ ਕੇ ਲੈ ਕੇ ਗਿਆ ਆ, ਤੁਹਾਨੂੰ ਮੈਂ ਦਿਖਾਉਣਾ ਝਰਨਾ। ਉਹ ਪਹਾੜਾਂ ਤੋਂ ਉੱਪਰੋਂ ਪਾਣੀ ਆਉਂਦਾ ਥੱਲੇ, ਦੇਖ ਲਓ ਉਰੇ ਤੇ ਇਹਨੇ ਕਿੱਥੇ ਜਾਣਾ, ਉਰੇ ਤੇ ਥੱਲੇ, ਉਹ ਥੱਲੇ ਉੱਧਰ ਥੱਲੇ ਜਾ ਕੇ ਨਾ ਨਦੀ ਆ, ਉੱਥੇ ਪਾਣੀ ਪੈਂਦਾ ਇਹ। ਦੇਖ ਲਓ ਉਰੇ ਤੇ ਕਿੰਨਾ ਕਲੀਅਰ ਸਾਫ਼ ਪਾਣੀ ਆਉਂਦਾ ਇਹ, ਪੂਰਾ ਪੀਣ ਯੋਗ। ਆਪਣੇ ਪੰਜਾਬ ਤੱਕ ਆਉਂਦੇ ਆਉਂਦੇ ਤਾਂ ਪਾਣੀ ਪੰਜਾਬ ਤੱਕ ਤਾਂ ਸਾਫ਼ ਹੀ ਰਹਿੰਦਾ ਮੇਰੇ ਹਿਸਾਬ ਨਾਲ। ਆਹ ਦੇਖੋ ਸਾਰੀ ਰਾਤ ਪਾਣੀ ਇੱਦਾਂ ਹੀ ਚੱਲਦਾ ਰਿਹਾ, ਐਨ ਪੂਰਾ ਸਾਫ਼ ਸਾਫ਼ ਸੁਥਰਾ ਪਾਣੀ ਆ, ਪੀਣ ਯੋਗ ਪਾਣੀ ਆ ਇਹ। ਮੈਂ ਹੁਣ ਬੋਤਲ ਭਰ ਕੇ ਪੀ ਕੇ ਹਟਿਆ। ਇਹ ਇੱਕ ਝਰਨਾ ਉਰੇ ਆ, ਇੱਕ ਝਰਨਾ ਉੱਧਰ ਹੈ, ਦੋ ਝਰਨੇ ਇਹਨਾਂ ਦੇ ਰਿਜ਼ੋਰਟ ਦੇ ਵਿੱਚ ਨੂੰ ਲੰਘਦੇ ਆ ਇਹ। ਦੇਖੋ ਤੁਸੀਂ ਕਿੰਨਾ ਘੈਂਟ ਨਜ਼ਾਰਾ ਹੈ।
ਹਾਂਜੀ ਦੋਸਤੋ, ਲਓ ਜੀ ਆਪਾਂ ਆਪਣੀ ਲੱਗੇ ਹਾਂ ਚਾਹ ਧਰਨ, ਚਾਹ ਦੀ ਤਿਆਰੀ ਕਰਨ ਲੱਗੇ ਹਾਂ। ਇੱਧਰ ਮੈਡਮ ਜੀ ਲੱਗੇ ਆ ਚਾਹ ਧਰਨ, ਦੇਖੋ ਚਾਹ ਚੂ ਪੀਂਦੇ ਆ, ਅੱਖਾਂ ਖੋਲਦੇ ਆ ਆਪਣੀਆਂ ਮਾੜੀਆਂ ਜਿਹੀਆਂ, ਸੁਸਤੀ ਪਈ ਪਈ ਆ।
ਅੱਖਾਂ ਤਾਂ ਵੈਸੇ ਖੁੱਲੀਆਂ ਹੀ ਆ
ਵੈਸੇ ਅੱਖਾਂ ਤਾਂ ਨਾ ਪੂਰਾ ਆਹ ਵਿਊ ਦੇਖ ਕੇ ਹੀ ਖੁੱਲ ਗਈਆਂ, ਸੁਸਤੀ ਸਾਸਤੀ ਤਾਂ ਕੋਈ ਨਹੀਂ ਹੈਗੀ ਵੈਸੇ।
ਬਹੁਤ।
ਉੱਦਾਂ ਹਨਾ ਜਿਹੜੀ ਸਵੇਰ ਦੀ ਭਾਲ ਜੀ ਹੁੰਦੀ ਆ ਉਹ ਮਾੜੀ ਜਿਹੀ ਹੋ ਜੂ ਸੈੱਟ।
ਵੈਸੇ ਆਪਣੀ ਪਿੰਡਾਂ ਦੀ ਤਾਂ ਸੁਸਤੀ ਇਹਦੇ ਨਾਲ ਚਾਹ ਨਾਲ ਉਤਰਦੀ ਹੁੰਦੀ ਹੈ ਨਾ।
ਹੂੰ ਦੇਖੋ ਜੀ ਪੈ ਗਿਆ ਮਿੱਠਾ ਚਾਹ 'ਚ।
ਬਹੁਤ ਸੋਹਣਾ ਮਿੱਠਾ।
ਚਾਹ ਬਣਾਉਂਦੇ ਆ ਤੇ ਫਿਰ ਬਣਾ ਕੇ ਤੁਹਾਨੂੰ ਦਿਖਾਉਂਦੇ ਆ, ਫਿਰ ਆਪਾਂ ਪੀਂਦੇ ਆ।
ਆਪਾਂ ਨੇ ਧਰਤੀ ਚਾਹ ਤੇ ਹੁਣ ਚਾਹ ਰਿੱਝ ਲਵੇ, ਆਪਾਂ ਲਾਉਨੇ ਆ ਟੇਬਲ ਕੁਰਸੀਆਂ ਬਾਹਰ, ਫਿਰ ਆਪਾਂ ਆਨੰਦ ਲੈਂਦੇ ਆ ਚਾਹ ਪੀਣ ਦਾ, ਕਿਉਂਕਿ ਇੱਥੇ ਪਹਾੜਾਂ 'ਚ ਇੱਕ ਤਾਂ ਚਾਹ ਪੀਣ ਦਾ ਬਹੁਤ ਆਨੰਦ ਆਉਂਦਾ ਹੈ ਤੇ ਇੱਕ ਘੁੰਮਣ ਫਿਰਨ ਦਾ ਬਹੁਤ ਆਨੰਦ ਆਉਂਦਾ ਹੈ।
ਹੂੰ
ਆਪਾਂ ਨੂੰ ਟਾਈਮ ਕੱਢ ਕੇ ਆਉਣਾ ਚਾਹੀਦਾ। ਵੈਸੇ ਮੈਂ ਕਦੇ ਸੋਚਿਆ ਵੀ ਨਹੀਂ ਤਾਂ ਵੀ ਮੈਂ ਇੱਥੇ ਤੱਕ ਆ ਜਾਊਂਗੀ। ਬਹੁਤ ਵਧੀਆ ਲੱਗਿਆ।
ਜੀ ਦੋਸਤੋ ਆਪਣੀ ਚਾਹ ਲੱਗ ਗਈ ਰਿੱਝਣ ਤੇ ਮੈਡਮ ਨੇ ਲਾਤੀ ਆਪਣੀ ਡਿਊਟੀ ਚਾਹ ਤੇ।
ਗੁੱਡ ਮਾਰਨਿੰਗ ਜੀ, ਜ਼ਿਪ ਖੋਲੋ। ਗੁੱਡ ਮਾਰਨਿੰਗ ਜੀ, ਸਾਡਾ ਇੱਕ ਨਾਣਾ ਉੱਠ ਗਿਆ। ਉਹ ਤੁੰਦੀ ਕਿੱਥੇ ਆ ਗਏ ਆਪਾਂ? ਗੁੱਡ ਮਾਰਨਿੰਗ ਜੀ।
ਮੰਮਾ ਟੀਚਰ।
ਟੀਸ਼ੂ ਲੈਣੇ ਅੱਜ ਆਪਾਂ ਨੇ, ਟੀਸ਼ੂ ਮੀਂਹ ਨਹੀਂ ਹੈਗਾ, ਅੱਜ ਆਪਾਂ ਟੀਸ਼ੂ ਲਾਉਂਗੇ। ਅੱਜ ਬਾਈ ਅਸੀਂ ਦਵਾਣਾ।
ਮੈਂ ਤਾਂ ਆਟਾ ਗਿਆ।
ਹਾਂਜੀ ਹਟ ਗਿਆ ਮੀਂਹ ਤਾਂ। ਫਿਰ ਚਲੋ ਦੋਸਤਾਂ ਨੂੰ ਗੁੱਡ ਮਾਰਨਿੰਗ ਤਾਂ ਕਰ ਦੋ। ਗੁੱਡ ਮਾਰਨਿੰਗ ਦੋਸਤੋ, ਐਂ ਕਰੋ ਵੀਰੇ ਨੂੰ ਵੀ ਠਾਲ ਦੋ।
ਇਹ ਕਿਹਦੀ ਸਮੈਲ ਆਉਂਦੀ ਹੈ?
ਚਾਹ ਬਣਦੀ ਨੀਚੇ, ਡੋਗੀ ਉਹ ਬੈਠਾ ਏ
ਡੌਗੀ ਨਹੀਂ ਹੈਗਾ। ਤੇ
ਨੀਚੇ ਬੈਠਾ, ਉਹ ਗੱਡੀ ਕੋਲ ਬੈਠਾ ਪੁੱਤ, ਉਹ ਸੁੱਤਾ ਪਿਆ ਡੋਗੀ।
ਤਾਂ ਪਈ।
ਲੋ ਵੀ ਦੋਸਤੋ, ਚਲੋ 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 ਚਲੋ। ਮੁੰਨਾ ਸਾਡਾ ਆਪੇ ਉਤਰਦਾ ਹੈ, ਕਹਿੰਦਾ ਮੈਂ ਆਪੇ ਉਤਰੂੰਗਾ ਮੰਮਾ। ਤੇ ਐ ਤੋਦੀ ਉਹ ਤੋਦੀ ਤੋਦੀ ਖੜ ਜਾ, ਮੈਂ ਜੁੱਤੀ ਕੱਢ ਦਵਾਂ ਪੁੱਤ ਦੀ। ਮੁੰਨੇ ਦਾ ਸਟੂਲ ਕੱਢੋ ਭਾਈ, ਅਰਸ਼ਲੀਨ ਕੌਰ ਦਾ ਸਟੂਲ ਕੱਢੋ, ਅਰਸ਼ਲੀਨ ਕੌਰ ਦਾ ਸਟੂਲ ਕੱਢੋ ਭਾਈ। ਬਾਰ ਸਾਹਿਬ ਨੇ ਪਾਲੀ ਚਾਹ ਦੇ ਕੇ ਵਾਲੀ ਕੱਪ ਭਰ ਲਏ।
ਚਾਹ ਪੀਓ ਜੀ ਚਾਹ। ਇੱਦਾਂ ਦੇ ਨਜ਼ਾਰੇ ਫਿਰ ਹੈ ਨਜ਼ਾਰੇ, ਸਵੇਰੇ ਸਵੇਰੇ ਚਾਹ ਨਾਲ ਰਸ।
ਬਹੁਤ ਘੈਂਟ।
ਅਹੀਆਂ ਜਿਹੀਆਂ ਵਾਦੀਆਂ ਦੇ ਵਿੱਚ ਆ ਕੇ ਇਹੀ ਜੀ ਚਾਹ ਤੇ ਨਾਲ ਰਸ ਮਿਲ ਜਾਣ, ਹੋਰ ਕੀ ਚਾਹੀਦਾ ਆਪਣੀ ਜ਼ਿੰਦਗੀ ਦੇ ਵਿੱਚ, ਦੱਸੋ?
ਮੈਂ ਵੀ ਦੁੱਧ ਪੀਣਾ।
ਹੈ ਨਾ ਸਕੂਨ? ਇਹ ਤੋਂ ਬੜਾ ਸਕੂਨ ਕਿਆ ਹੋ ਸਕਦਾ। ਦੋਸਤੋ, ਇੱਕ ਪਾਰਟ ਆ ਵੀ ਆ ਹਨਾ camping ਦਾ, ਜਿਹੜਾ ਕਰਨਾ ਪੈਂਦਾ, ਬਾਹਰ ਆ ਕੇ ਸਭ ਕੁਝ ਕਰਨਾ ਪੈਂਦਾ ਬਾਈ, ਭਾਂਡੇ ਵੀ ਧੋਣੇ ਪੈਂਦੇ ਆ। ਆਇਆ ਹੁਣ ਮਿਲ ਵੰਡ ਕੇ ਸਾਰਾ ਕੰਮ ਹੁੰਦਾ, ਜੇ ਹੁਣ ਇਕੱਲਾ ਮੈਂ ਇਹਨਾਂ ਤੇ ਛੱਡੂੰਗਾ ਕੰਮ ਹਨਾ, ਇਹ ਵੀ ਗੱਲ ਗਲਤ ਹੈ, ਤੇ ਫਿਰ ਇਹ ਔਖਾ ਮੰਨਣਗੇ, ਇਹ ਤਾਂ ਅੱਕ ਜਾਣਗੇ ਫਿਰ ਛੇਤੀ ਉਹ। ਇਹਨਾਂ ਨੂੰ ਅੱਕਣ ਨਹੀਂ ਦੇਣਾ ਆਪਾਂ ਨੇ।
ਮੈਂ ਕਿਹਾ ਆਪਣੇ ਨਾਲ ਸਾਰਿਆਂ ਨਾਲੋਂ ਪੁੰਨੀ ਦੀ ਕਿਸਮਤ ਲੱਕੀ ਆ,
ਹੂੰ ਪੁੰਨੀ ਦੀ ਕਿਸਮਤ ਦਾ ਬੈਠੇ ਆ ਉਰੇ ਆਪਾਂ,
ਹਨਾ? ਇਹ ਇਹਦੀ ਕਿਸਮਤ ਲੱਕੀ ਆ।
ਮੰਮਾ,
ਦੇਖੋ ਅਸੀਂ ਕਦੇ ਸੋਚਿਆ ਵੀ ਨਹੀਂ ਤਾਂ ਦੋਸਤੋ ਵੀ ਅਸੀਂ ਇੰਨੀ ਦੂਰ ਤੱਕ ਵੀ ਆ ਸਕਦੇ ਹਾਂ, ਹਨਾ?
ਮੰਮਾ, ਉਹਦੇ ਕਿੱਥੇ ਕਿਤੇ ਤੱਕ ਦੇ।
ਦੇਖੋ ਇਹ ਛੋਟਾ ਜਿਹਾ ਬੱਚਾ ਅਜੇ, ਇਹ ਪਹਿਲਾਂ ਆ ਗਈ ਸਾਤੋਂ, ਮਤਲਬ ਸਾਡੇ ਨਾਲ ਵੀ ਛੋਟੇ ਉਹਦੇ ਚ ਹਨਾ, ਵੀ ਛੋਟੀ ਉਮਰ ਚ ਇਹ camping ਚ ਸਭ camping ਚ ਆ ਗਈ।
ਸਭ ਤੋਂ ਛੋਟੀ ਉਮਰ ਹੈ ਇਹਦੀ, camping ਚ ਆ ਗਈ ਦੇਖ ਲਓ ਇਹ। ਜਦ ਤੱਕ ਇਹਨੇ ਬੜੀ ਹੋਣਾ, ਫਿਰ ਬੜੀ ਹੋ ਕੇ ਦੱਸਿਆ ਕਰੂਗੀ ਮੇਰੇ ਮੰਮਾ ਪਾਪਾ ਨੇ ਮੈਨੂੰ ਇੱਥੇ ਘੁਮਾਇਆ, ਮੈਨੂੰ ਇੱਥੇ ਘੁਮਾਇਆ। ਸਾਹਿਬ ਵੀ ਸਾਹਿਬ ਵੀ ਸਕੂਲ 'ਚ ਜਾ ਕੇ ਦੱਸਿਆ ਕਰੂਗਾ ਹੁਣ ਅਸੀਂ ਇੱਥੇ ਦੂ ਗਏ ਤੇ ਪਹਾੜਾਂ 'ਚ, ਅਸੀਂ ਉਰੇ ਗਏ ਤੇ ਹਨਾ। ਸਾਰੇ ਕਿਤੇ ਘੁਮਾ ਦੇਣੇ ਦੋਸਤੋ, ਬਸ ਤੁਸੀਂ ਸਾਥ ਦੇਈ ਚੱਲੋ, ਸਾਰੇ ਇੰਡੀਆ ਗਾ ਦੇਣਾ ਆਪਾਂ ਨੇ, ਛੱਡਣੀ ਕੋਈ ਜਗ੍ਹਾ ਨਹੀਂ, ਕੋਈ ਜਗ੍ਹਾ ਵੀ। ਆਹ ਤਾਂ ਆਪਣੀ ਸਟਾਰਟਿੰਗ ਆ ਹਜੇ, ਆਹ ਤਾਂ ਆਪਣੀ ਪਹਿਲੀ camping ਹੈ।
ਤੇ ਬਾਕੀ ਇਹਦੀ ਕਿਸਮਤ ਦੇ ਹੀ ਅਸੀਂ ਇੱਥੇ ਬੈਠੇ ਆ, ਕਿਉਂਕਿ ਅਸੀਂ ਵੀ ਕਦੇ ਸੋਚਿਆ ਨਹੀਂ ਤਾਂ ਵੀ ਅਸੀਂ ਇੱਥੇ ਤੱਕ ਜਾਵਾਂਗੇ, ਹਨਾ? ਤੇ ਜਦੋਂ ਦੀ ਸਾਡੀ ਇਹ ਗੁੜੀਆ ਹੋਈ ਆ, ਸਾਡੇ ਲਈ ਲੱਕੀ ਆ, ਆਪਣੇ ਭਰਾ ਲਈ ਲੱਕੀ ਆ, ਕਿਉਂਕਿ ਇਹ ਵੀ ਵਿਚਾਰਾ ਬਹੁਤ ਟਾਈਮ ਇਹਨੇ ਵੀ ਸਾਡੇ ਨਾਲ ਉਵੇਂ ਦੀ ਜ਼ਿੰਦਗੀ ਕੱਢੀ ਆ ਜਿਵੇਂ ਦੀ ਅਸੀਂ ਕੱਢੀ ਆ, ਹਨਾ? ਕਦੇ ਆਪਣੀ ਮਰਜ਼ੀ ਦਾ ਇਹਨੇ ਆਪਣੀ ਮਰਜ਼ੀ ਦੀ ਕੋਈ ਚੀਜ਼ ਨਹੀਂ ਲੱਤੀ, ਕਦੇ ਮਰਜ਼ੀ ਨਾਲ ਕਿਤੇ ਘੁੰਮਣ ਨਹੀਂ ਗਿਆ, ਹਨਾ? ਨਾ ਕਦੇ ਕਿਹਾ ਹੀ ਹੈ ਵੀ ਮੈਂ ਇੱਥੇ ਜਾਣਾ ਜਾਂ ਉੱਥੇ ਜਾਣਾ, ਹਨਾ? ਤੇ ਅਸੀਂ ਅੱਜ ਮਤਲਬ ਬਹੁਤ ਜ਼ਿਆਦਾ ਵਾਹਿਗੁਰੂ ਦਾ ਸ਼ੁਕਰੀਆ ਕਰਦੇ ਹਾਂ ਵੀ ਰੱਬ ਨੇ ਸਾਨੂੰ ਗੁੜੀਆ ਦਿੱਤੀ, ਕਿਸਮਤ ਵਾਲੀ ਦਿੱਤੀ ਆ, ਹਨਾ? ਜਿਹਦੀ ਕਿਸਮਤ ਨਾਲ ਅਸੀਂ ਇੱਥੇ ਬੈਠੇ ਹਾਂ ਅੱਜ।
ਤੇ ਕਦੇ ਮੈਂ ਕਹਿੰਦੀ ਵੀ ਮੈਂ ਅਸੀਂ ਮੈਰਿਜ ਨੂੰ ਆਪਣੀ ਨੂੰ ਅੱਠ ਸਾਲ ਹੋ ਗਏ ਨਾ, ਅੱਠ ਸਾਲ ਚ ਅਸੀਂ, ਤੁਸੀਂ ਐ ਸੋਚੋ ਵੀ ਹਰਮੰਦਰ ਸਾਹਿਬ ਕਿੰਨੀ ਕੁ ਦੂਰ ਆ, ਅਸੀਂ ਉੱਥੇ ਵੀ ਨਹੀਂ ਗਏ। ਪਰ ਹੁਣ ਅਸੀਂ ਉੱਧਰ ਦਾ ਵੀ ਟੂਰ ਕੱਢਣਾ, ਸ਼੍ਰੀ ਹਰਿਮੰਦਰ ਸਾਹਿਬ ਵੀ ਜਾਣਾ ਏ, ਕਿਉਂਕਿ ਪਹਿਲਾਂ ਅਸੀਂ ਸੋਚਿਆ ਸੀਗਾ ਵੀ ਪਹਿਲਾ ਟੂਰ ਅਸੀਂ ਉੱਥੇ ਦਾ ਕੱਢੂਗੇ, ਪਰ ਗਰਮੀ ਬਹੁਤ ਜ਼ਿਆਦਾ ਤਾਂ ਕਰਕੇ ਵੀ ਗੱਡੀ ਵਿੱਚ ਵੀ ਨਹੀਂ ਪਿਆ ਜਾਣਾ, ਨਾ ਆਪਣਾ ਉੱਪਰ ਪਿਆ ਜਾਣਾ, ਤਾਂ ਕਰਕੇ ਅਸੀਂ ਸੋਚਿਆ ਵੀ ਨਹੀਂ, ਵੀ ਅਸੀਂ ਵੀ ਚਲੋ ਪਹਿਲਾਂ ਇੱਧਰ ਜਾਏ ਉਹਨੇ, ਫਿਰ ਨਾਲੇ ਥੋੜਾ ਮੌਸਮ ਦਾ ਫਰਕ ਪੈ ਜਾਊਗਾ, ਤੇ ਜਦੋਂ ਮੌਸਮ ਦਾ ਫਰਕ ਪੈ ਗਿਆ ਫਿਰ ਅਸੀਂ ਉੱਧਰ ਵੀ ਜਾਵਾਂਗੇ, ਹਰਿਮੰਦਰ ਸਾਹਿਬ ਵੀ ਮੱਥਾ ਟੇਕਣ ਜਾਵਾਂਗੇ ਤੇ ਨਾਲੇ ਆਪਣੀ ਗੁੜੀਆ ਦਾ ਤੇ ਨਾਲੇ ਆਪਣੇ ਬੇਟੇ ਦਾ ਮੱਥਾ ਟਿਕਾਵਾਂਗੇ।
ਅਸੀਂ ਜੇ ਤੁਹਾਨੂੰ ਉਹ ਰਸਤਾ ਦਿਖਾਉਂਦੇ ਨਾ ਜਿਹੜੇ ਰਸਤੇ ਅਸੀਂ ਆਏ ਆ ਕੱਲ, ਸਾਨੂੰ ਆਏ ਤਾਂ ਵੀ ਅਸੀਂ ਕਿਤੇ ਗਲਤ ਤਾਂ ਨਹੀਂ ਜਾ ਰਹੇ। ਇੰਨਾ ਕਿ ਪੂਰਾ ਪੂਰਾ ਗੱਡੀ ਦਾ ਰਸਤਾ ਅਸੀਂ ਪੂਰਾ ਟੌਪ ਤੇ ਆਏ ਆ ਪਹਾੜ ਦੇ।
ਪੂਰਾ ਪੂਰਾ।
ਦੇਖ ਲਓ ਤੁਸੀਂ, ਮੀਂਹ ਪੈ ਰਿਹਾ ਸੀ, ਸਾਨੂੰ ਇੱਕ ਡਰ ਵੀ ਸੀ ਵੀ ਕਿਤੇ ਗਲਤ ਤਾਂ ਨਹੀਂ ਜਾ ਰਹੇ ਅਸੀਂ, ਪਰ ਅਸੀਂ ਐਨ ਸਹੀ ਜਾ ਰਹੇ ਸੀ। ਤੇ ਜਿੱਥੇ ਨੂੰ ਆ ਗੱਡੀ ਤਾਰੀ ਆ, ਇਹ ਰਸਤਾ ਤੁਹਾਨੂੰ ਦਿਖਾਉਂਗੇ ਅਸੀਂ ਜਾਣ ਲੱਗੇ ਵੀ ਗੱਡੀ ਕਿੱਥੇ ਨੂੰ ਤਾਰੀ ਆ ਅਸੀਂ।
ਤੇ ਬਾਕੀ ਦੋਸਤੋ ਮੈਂ ਇੱਕ ਗੱਲ ਹੋਰ ਕਰਦੀ ਹਾਂ, ਤੇ ਬਾਠ ਸਾਹਿਬ ਨੂੰ ਦੇਖਣ 'ਚ ਲੱਗਦਾ ਸੀਗਾ ਵੀ ਕੋਈ ਟੈਨਸ਼ਨ ਆ, ਦੇਖੋ ਹੁਣ ਇਹਨਾਂ ਨੇ ਹੁਣ ਇਹ ਗੱਲ ਦੱਸੀ ਆ ਵੀ ਬਹੁਤ ਔਖੇ ਰਸਤੇ 'ਚ ਆਏ ਸੀਗੇ, ਤੇ ਪਰ ਇਹਨਾਂ ਨੇ ਮੈਨੂੰ ਦੱਸਿਆ ਨਹੀਂ। ਮੈਂ ਇਹਨਾਂ ਨੂੰ ਪੁੱਛੀ ਗਈ, ਮੈਂ ਕਿ ਆਪਾਂ ਸਹੀ ਜਾ ਰਹੇ? ਕਹਿੰਦੇ ਹਾਂ ਹਾਂ ਠੀਕ ਜਾ ਰਹੇ ਆ, ਵੀ ਇਹ ਤਾਂ ਆਪਾਂ ਨੂੰ ਸਹੀ ਲੈ ਕੇ ਜਾ ਰਹੇ ਆ ਨਾ। ਤੇ ਫਿਰ ਬਾਅਦ ਵਿੱਚ ਹੁਣ ਦੇਖੋ ਇਹਨਾਂ ਨੇ ਆਪਣੇ ਮੂੰਹ ਨਾਲ ਆਪ ਦੱਸਿਆ ਵੀ ਥੋੜਾ ਆਏ ਤਾਂ ਨਾ ਵੀ ਉਹ ਵੀ ਵੈਸੇ ਰਸਤਾ ਠੀਕ ਤਾਂ, ਪਰ ਹੈ ਪੂਰਾ ਪੂਰਾ ਤਾਂ ਸਾਨੂੰ ਇਹ ਤਾਂ ਵੀ ਉਰੇ ਸੁੰਨਮਸਾਨ ਜੀ ਵੀ ਕੋਈ ਵੀ ਨਹੀਂ ਵੀ ਅਸੀਂ ਕਿੱਥੇ ਜਾ ਰਹੇ ਹਾਂ ਨਾ, ਇਹ ਚੀਜ਼ ਹੋ ਗਈ ਸੀ। ਪਰ ਇਹ ਤਾਂ ਨਹੀਂ ਦੱਸਦੇ ਹੁੰਦੇ ਕਿਉਂਕਿ ਮੈਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਪਹਿਲਾਂ ਹੋ ਜਾਂਦੀ ਆ, ਨਹੀਂ ਤਾਂ ਕੱਦਾ ਬੀਪੀ ਬੂਪੀ ਘੱਟ ਦੇਣਾ ਤਾਂ ਮੇਰਾ ਜੇ ਤੁਸੀਂ ਦੱਸ ਦਿੰਦੇ।
ਤਾਂ ਆਹੀ ਦਾ ਚੱਕਰ ਆ।
ਟੈਨਸ਼ਨ ਵੀ ਹੋਏ ਜਾਂਦੀ ਹੈ ਨਾ, ਫਿਰ ਐ ਹੁੰਦਾ ਬੱਚੇ ਨਾਲ ਛੋਟੇ ਛੋਟੇ ਨਾ, ਅਸੀਂ ਚਾਹੁੰਦੇ ਨਹੀਂ ਵੀ ਅਸੀਂ ਰਿਸਕ ਲਈਏ ਕਿਸੇ ਗੱਲ ਦਾ।
ਲਓ ਜੀ ਦੋਸਤੋ, ਆਪਾਂ ਬਣਾਉਣ ਲੱਗੇ ਹਾਂ ਜਿਹੜੀ ਆਪਣੀ ਰਾਤ ਗੋਭੀ ਬਚੀ ਹੋਈ ਤੀ ਹਨਾ, ਉਹਨਾਂ ਦੇ ਪਰੌਂਠੇ ਬਣਾਉਣ ਲੱਗੇ ਹਾਂ ਤੇ ਉਹ ਪਰੌਂਠੇ ਖਾਵਾਂਗੇ ਦੋ ਦੋ ਬਣਾ ਕੇ ਖਾ ਕੇ ਫਿਰ ਆਪਾਂ ਇੱਥੇ ਜਗ੍ਹਾ ਨੂੰ ਕਰਾਂਗੇ ਅਲਵਿਦਾ ਤੇ ਤੁਰਾਂਗੇ ਘਰ ਨੂੰ। ਤੇ ਤੁਹਾਨੂੰ ਸਾਰੇ ਰਸਤੇ 'ਚ ਜਿਹੜੇ ਲੋਕੇਸ਼ਨ ਆਉਣਗੀਆਂ ਉਹਦੇ ਡਰੋਨ ਸ਼ੋਟ ਤੇ ਉੱਦਾਂ ਹਨਾ ਤੁਹਾਨੂੰ ਕੈਮਰੇ 'ਚ ਬਣਾ ਕੇ ਵਿਊ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਵਿਊ ਰਸਤੇ 'ਚ ਵੀ ਅਸੀਂ ਛੱਡ ਕੇ ਆਏ ਹਾਂ, ਅਸੀਂ ਕਿਹਾ ਵੀ ਜਾਂਦੇ ਹੋਏ ਉਹਨਾਂ ਨੂੰ ਦੇਖਾਂਗੇ। ਤੇ ਆਹ ਦੇਖੋ ਆਪਣਾ ਤਵਾ ਧਰ ਲਿਆ, ਇੱਧਰ ਮੈਡਮ ਪਰੌਂਠੇ ਬਣਾਉਣ ਲੱਗੇ ਆ ਤੇ ਪਰੌਂਠੇ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਅਸੀਂ। ਇੱਥੇ ਦਾ ਹਰੇਕ ਚੀਜ਼ ਘੱਟ ਆ, ਹੁਣ ਉੱਧਰ ਟੇਬਲ ਵੀ ਰੱਖਿਆ ਹੋਇਆ ਸੀ, ਉਹ ਵੀ ਬਹੁਤ ਕੰਮ 'ਚ ਆ ਰਿਹਾ, ਉਹਦੇ ਬਿਨਾਂ ਵੀ ਨਹੀਂ ਸਰਨਾ, ਇਹ ਤੇ ਬਿਨਾਂ ਵੀ ਨਹੀਂ ਸਰਨਾ। ਸਾਰਿਆਂ ਨਾਲੋਂ ਵਧੀਆ ਚੀਜ਼ ਤਾਂ ਇਹੀ ਆ ਵੀ ਜਿਹ 'ਚ ਸਾਰਾ ਸਮਾਨ ਆਪਣਾ ਸਾਂਭਿਆ ਪਿਆ, ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਆ।
ਤੇ ਬਾਕੀ ਖੁਦ ਆਪ ਬਣਾ ਕੇ ਖਾ ਰਹੇ ਆ, ਨਹੀਂ ਤਾਂ ਫਿਰ ਹੋਟਲਾਂ ਦੇ ਖਰਚੇ ਹਨਾ,
ਹਾਂ ਨਹੀਂ, ਹੋਟਲਾਂ ਹੋਟਲਾਂ 'ਚ ਪੈਸੇ ਦਿੰਦੇ ਹਨਾ, ਨਾਲੇ ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹਾ ਖਾਣਾ ਹੁੰਦਾ ਉੱਥੇ। ਉਹਦੇ ਨਾਲੋਂ ਵਧੀਆ ਵੀ ਆਪਣੇ ਹੱਥ ਨਾਲ ਬਣਾ ਕੇ ਖਾ ਰਹੇ ਆ ਨਾ, ਸਭ ਕੁਝ ਵਧੀਆ ਤਾਂ ਖਾ ਰਹੇ ਆ ਆਪਾਂ।
ਨਾਲੇ ਨਾਰਮਲ ਨਾਲੇ ਸਿੰਪਲ ਖਾ ਰਹੇ ਆ, ਬਿਲਕੁਲ ਕੋਈ ਉਹ ਨਹੀਂ ਹੈਗਾ, ਹੈਲਥੀ ਨਹੀਂ ਹੈਗਾ ਹਨਾ
ਹਾਂ ਨਾ ਹੈਲਥੀ ਆ।
ਨਾ।
ਕੋਈ ਉਹ ਨਹੀਂ ਹੈਗਾ ਵੀ ਖਰਾਬ ਕਰਨੇ ਵਾਲਾ ਨਹੀਂ ਹੈਗਾ।
ਇਹ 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 ਗੱਲ ਸੀਰੀਅਸ ਨਾ ਲਿਓ, ਮੈਡਮ ਦਾ ਥੋੜਾ ਜਿਹਾ ਟਾਈਟ ਆ ਹਨਾ ਹੱਥ ਇੰਗਲਿਸ਼ 'ਚ।
नहीं नहीं, कोई बात नहीं, अब हिंदी भी बोलेंगे हम।
अब हिंदी भी बोलेंगे।
इंग्लिश नहीं आती तो हिंदी तो बोलेंगे ना।
अपने पराठे होने लगे हैं रेडी। पराठा एक अपने तवे पर धर दिया है,
डाल दिया है।
डाल दिया है।
अब तुम्हारी हिंदी मैं ठीक करूंगी।
अभी अच्छे अच्छे पराठे देखो, कितना अच्छा पराठा बना है, देखो देखो।
आए ना खोलो, खुल जाएगा जे, सब्जी निकल जाएगी इसमें से।
ਇਹ ਲਓ ਜੀ, ਖੋਲਣ ਨਹੀਂ ਦਿੰਦੇ ਆਪਾਂ। ਤੇ ਆਪਣੇ ਕੋਲ ਰਾਤ ਵਾਲੀ ਸਬਜ਼ੀ ਬਚੀ ਹੋਈ ਸੀ ਗੋਭੀ ਦੀ। ਅਸੀਂ ਕਿਹਾ ਜੇ ਘਰ ਲੈ ਕੇ ਜਾਉਂਗੇ ਤਾਂ ਜਦ ਤੱਕ ਉਹਨੇ ਖਰਾਬ ਹੋ ਜਾਣਾ। ਅਸੀਂ ਉਹਦੇ ਪਰੌਂਠੇ ਬਣਾਤੇ। ਹੁਣ ਪਰੌਂਠੇ ਬਣਾ ਕੇ ਖਾਵਾਂਗੇ, ਦੋ ਦੋ ਤਿੰਨ ਤਿੰਨ ਖਾ ਕੇ ਇੱਥੋਂ ਜਗ੍ਹਾ ਨੂੰ ਅਲਵਿਦਾ ਕਰਾਂਗੇ। ਤੇ ਹਿੰਦੀ ਬਹੁਤ ਬੋਲਦੇ ਆ ਤੁਸੀਂ, ਹੈਂ? ਹਿੰਦੀ 'ਚ ਅਸੀਂ ਹਿੰਦੀ ਬਹੁਤ ਬੋਲਦੇ ਆ, ਇੰਗਲਿਸ਼ ਨਹੀਂ ਆਉਂਦੀ ਸਾਨੂੰ। ਹਾਂਜੀ ਦੋਸਤੋ, ਆਪਾਂ ਹੋ ਗਏ ਰੈਡੀ। ਦੇਖੋ ਕੱਪੜੇ ਕੁਪੜੇ ਪਾ ਲਏ, ਨਹਾਤੇ ਤਾਂ ਨਹੀਂ ਹੈਗੇ ਹੁਣ ਕਿਉਂਕਿ ਘਰੇ ਜਾਣਾ ਆਪਾਂ ਨੇ, ਨਹਾਉਣਾ ਕੀ ਆ ਹੁਣ। ਤੇ ਇੱਧਰ ਬੱਚਿਆਂ ਦੇ ਸਿਰ ਸੁਰ ਵਾਹ ਹੁੰਨੇ ਆ। ਤੇ ਹੁਣ ਆਪਾਂ ਇੱਥੇ ਤੋਂ ਜਾਣ ਦੀ ਤਿਆਰੀ ਕਰਨੀ ਹੈ। ਤੇ ਜਗ੍ਹਾ ਕਿਹੜੀ ਹੈ ਇਹ, ਤੁਹਾਨੂੰ ਮੈਂ ਜਗ੍ਹਾ ਦੱਸ ਦਵਾਂ ਵੀ ਕਿਹੜਾ ਰਿਜ਼ੋਰਟ ਆ ਇਹ। ਇਹ ਹੈਗਾ ਜੀ ਹਿੱਲ ਵੈਂਚਰਸ। ਜੇ ਆਪਾਂ ਮੈਪ ਤੇ ਸਰਚ ਕਰੂੰਗੇ ਹਿੱਲ ਵੈਂਚਰਸ ਤਾਂ ਉਹਦੇ ਪਰ ਸ਼ੋਅ ਹੋ ਜਾਂਦਾ, ਗੂਗਲ ਤੇ ਵੀ ਸ਼ੋਅ ਹੁੰਦਾ। ਜਿਹਨੇ camping ਕਰਨੀ ਹੈ ਹਨਾ, ਦੋ ਦਿਨ ਆ ਦੁਨੀਆ ਦੀ ਭੱਜ ਦੌੜ ਤੋਂ ਪਰੇ ਕੱਟਣੇ ਆ ਹਨਾ, ਸ਼ਾਂਤੀ 'ਚ ਕੱਟਣੇ ਆ, ਉਹ ਇੱਥੇ ਆ ਸਕਦਾ। ਜਿਹਨੇ camping ਕਰਨੀ ਆ ਉਹ ਤਾਂ ਇੱਥੇ ਆ ਹੀ ਸਕਦਾ। ਜਿਹਨੇ ਹੋਰ ਹਨਾ ਰਿਜ਼ੋਰਟ 'ਚ ਰੂਮ ਲੈ ਕੇ ਰਹਿਣਾ, ਪਾਸੇ ਰਹਿਣਾ ਹਨਾ, ਤੇ ਕੁਦਰਤ ਦੇ ਵਿੱਚ ਰਹਿਣਾ, ਉਹ ਬੰਦਾ ਇੱਥੇ ਜ਼ਰੂਰ ਆਵੇ। ਬਹੁਤ ਹੀ ਵਧੀਆ ਲੋਕੇਸ਼ਨ ਹੈ। ਤੇ ਇੱਥੇ ਕਈ ਐਕਟੀਵਿਟੀਆਂ ਜਿਹੜੀਆਂ ਹਨਾ ਰਿਜ਼ੋਰਟ ਵਾਲੇ ਇੱਥੇ ਕਰਾਉਂਦੇ ਆ, ਉਹਨਾਂ ਨੇ ਬਣਾਈਆਂ ਹੋਈਆਂ। ਤੇ ਇੱਥੇ ਦੋ ਤਿੰਨ ਝਰਨੇ ਵੀ ਆ, ਜਿਹੜੇ ਕੁਦਰਤੀ ਝਰਨੇ ਆ, ਉਹ ਰਿਜ਼ੋਰਟ ਦੇ ਵਿੱਚ ਨੂੰ ਨਿਕਲਦੇ ਆ, ਉਹ ਬਹੁਤ ਵਧੀਆ ਆਪਣੀ ਲੁੱਕ ਬਣਾ ਦਿੰਦੇ ਆ ਹਨਾ। ਤੇ ਹੁਣ ਅਸੀਂ ਇੱਥੇ ਤੇ ਜਾ ਰਹੇ ਹਾਂ, ਹੁਣ ਜਾਵਾਂਗੇ ਆਪਾਂ ਘਰ। ਤੇ ਰਸਤੇ 'ਚ ਆਪਾਂ ਜੋ ਵੀ ਕੁਝ ਦੇਖਣ ਨੂੰ ਮਿਲਿਆ ਉਹ ਜ਼ਰੂਰ ਦਿਖਾਉਂਗੇ ਤੁਹਾਨੂੰ। ਉਸ ਪਰਮਾਤਮਾ ਦਾ ਨਾਮ ਲੈ ਕੇ ਕਰੀਏ ਸ਼ੁਰੂਆਤ ਆਪਣੀ ਜਰਨੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਸ ਬਾਬਾ ਜੀ ਕਿਰਪਾ ਕਰਨ, ਸਾਡੀ ਯਾਤਰਾ ਸਫਲ ਹੋਵੇ। ਆਉਣ ਲੱਗੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਤੇ ਜਾਣ ਲੱਗੇ ਵੀ ਬਾਬਾ ਜੀ ਕੋਈ ਪ੍ਰੋਬਲਮ ਨਾ ਆਵੇ।
ਆ ਜਾਓ ਗੁਰਸਾਹਿਬ।
ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ। ਇੱਥੇ ਆ ਰਸਤੇ ਤੇ ਗੱਡੀ ਚੜਾਉਣੀ ਆ, ਇਹ ਤੁਹਾਨੂੰ ਵੀਡੀਓ ਦਿਖਾਉਣੇ ਆਪਾਂ। That's good.
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
Hello, dear.
Hello ਕਰ ਲਾ, ਹੈਲੋ ਕਰੋ ਪੁੱਤ।
You're very cute, very lovely girl. Very lovely.
ਉਹ ਠੀਕ ਹੈ ਬੱਚਾ।
ਕਰ ਲਓ, ਹੈਲੋ ਕਰ ਲਓ, ਹੈਲੋ ਤਾਂ ਕਰ ਲਓ।
ਹੈਲੋ ਕਰ ਲਓ ਫਿਰ, ਹੈਲੋ ਕਰ ਲਓ। ਵੀਰਾ ਗੁੱਡ ਬੱਚਾ ਹੈ ਨਾ, ਵੀਰੇ ਨੇ ਹੈਲੋ ਕੀਤੀ ਹੈ ਨਾ।
ਵੀਰੇ ਨੂੰ ਗੁੱਡ ਬੱਚਾ ਕਹਿ ਤਾ, ਦੇ ਲਓ।
ਕਿੱਥੇ ਗਏ? ਕਿੱਥੇ ਗਏ?
ਜੱਕਦੀ ਆ ਨਾ।
Shy.
She's shy a little bit. So after this you go to another place or you
No no, we are going home.
home?
Yes.
Hmm. Very nice. And from where you buy here? India?
Ludhiana, Punjab Ludhiana.
Huh? Ah, you have it in India also.
Yes, Ludhiana is travellers home.
Very nice. Yeah. Travel from the beautiful.
Yes
It's very practical, no?
yes.
It's so good. And you have your kitchen and everything. Okay, enjoy yourself wherever you go.
ਸਤਿ ਸ਼੍ਰੀ ਅਕਾਲ ਕਰ ਲਓ, ਸਤਿ ਸ਼੍ਰੀ ਅਕਾਲ ਕਰ ਲਓ, ਹੱਥ ਜੋੜ।
Okay?
ਹੱਥ ਤਾਂ ਜੋੜ ਦੇ।
Oh, okay.
ਗੁੱਸੇ ਹੋ ਗਏ ਦੇਖ।
ਇਹ ਸ਼ਰਮ ਦੀ ਬਹੁਤ ਹੈ।
ਬਾਏ ਕਰ ਦੋ ਫਿਰ, ਬਾਏ ਕਰ ਦੋ, ਚਲੋ ਬਾਏ ਕਰ ਦੋ,
Bye.
Bye ਤਾਂ ਕਰਦੇ
ਬਾਏ ਕਰ ਦੋ। ਤੇ ਚੀਚੀ ਨਹੀਂ ਦਵਾਉਣੀ ਹੈਗੀ,
ਸਾਹਿਬ, ਤੁਸੀਂ ਕਰ ਦਿਓ bye Bye
Bye. Bye, dear. See you. Bye.
Bye.
Bye ਕਰ ਦੋ ਜੀ। ਸੁੱਖ ਰੱਖਿਓ ਬਾਬਾ ਜੀ, ਬਾਬਾ ਨਾਨਕ।
ਕਿਰਪਾ ਰੱਖੀ ਵਾਹਿਗੁਰੂ, ਚੜ੍ਹਦੀ ਕਲਾ 'ਚ ਰੱਖੀ। ਜਿੱਦਾਂ ਆਇਆ ਐਦਾਂ ਹੀ ਆਪਣਾ ਘਰ ਵਾਪਸ ਜਾਈਏ ਵਾਹਿਗੁਰੂ।
ਕੋਈ ਵੀ ਰਸਤੇ 'ਚ ਕੋਈ ਪ੍ਰੋਬਲਮ ਨਾ।
ਸਾਡੀ ਲਾਡੋ ਰਾਣੀ ਕਿਰਪਾ ਰੱਖੀ, ਕੋਈ ਨੁਕਸਾਨ ਤੋਂ ਬਚਾਈ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ। ਓਕੇ ਸਰ, ਫਿਰ ਮਿਲेंगे। ਓਕੇ।
ਕੁੱਤੇ ਕਹਿੰਦੇ ਝੂਟੇ ਦਵਾ।
ਲੋ ਜੀ ਦੋਸਤੋ, ਚੜ ਗਏ ਚੜਾਈ, ਥੋੜੀ ਜਿਹੀ ਰਹਿ ਗਈ ਬਸ ਹੋਰ।
ਫਿਰ ਵੀ ਗੱਡੀ ਤਗੜੀ ਆ ਭਾਈ, ਐਡਾ ਵਜਨ ਆ ਉੱਪਰ, ਚੜੀ ਜਾਂਦੀ ਆ ਆਰਾਮ ਨਾਲ।
ਗੱਡੀ ਹੋਰ ਕੀ, ਵਜਨ ਵੀ ਬਹੁਤ ਆ।
ਸਲਿੱਪ ਕੱਢਦੇ ਆ ਟਾਇਰ ਵਿੱਚ ਵਿੱਚ ਆਦੇ, ਉਰੇ ਕੱਢੂਗੀ, ਉਰੇ ਬਜਰੀ ਆ ਨਾ,
ਹੂੰ ਬਜਰੀ ਕਰਕੇ ਆ ਨਾ, ਇੱਕ ਗਿੱਲਾ ਏ। ਹੋ ਹੋ ਲੋ ਜੀ ਦੋਸਤੋ, ਅਸੀਂ ਉੱਥੋਂ ਆਏ ਆ ਨੀਚੇ ਤੋਂ।
ਗੱਡੀ ਸਲਿੱਪ ਕਰਦੀ ਆ ਰਹੀ ਹੈ, ਸਲਿੱਪ ਕਰਦੀ ਕਰਦੀ ਚੜ ਰਹੀ ਆ ਦੋਸਤੋ। ਦੋਸਤ ਬਹੁਤ ਜ਼ਿਆਦਾ ਉਹ ਆ ਨਾ ਚੜਾਈ ਹੈ, ਗੱਡੀ ਸਲਿੱਪ ਕਰ ਕਰਦੀ ਕਰਦੀ ਚੜ ਰਹੀ ਹੈ।
ਚੜਾਈ ਬਹੁਤ ਆ,
ਤੇ ਆਹ ਦੇਖੋ ਹੁਣ ਇੱਥੇ ਕਿੰਨਾ ਬੁਰਾ ਹਾਲ ਹੈ ਹਨਾ।
ਕੌਣ ਆ ਉਹ? ਬੜੀ ਦੀ
ਕਹਿੰਦੇ ਰੋਕਿਓ,
ਹੂੰ
ਮੂਹਰੇ ਗੱਡੀ ਖੜੀ ਆ ਨਾ।
ਉਧਰ ਨਾ ਦਿਖਾ ਦੇ ਨਜ਼ਾਰਾ ਦੋ ਆਪਣੇ ਦੋਸਤਾਂ ਨੂੰ।
ਵਾਹ, ਚਲੋ ਜੀ, ਹੁਣ ਤਾਂ ਤਰਾਈ ਓ ਤਰਾਈ ਆ, ਹੁਣ ਚੜਾਈ ਨਹੀਂ ਹਨਾ।
ਤੇ ਇੱਥੇ ਜੀਰੀ ਦੇ ਖੇਤ ਹੈ, ਦੇਖੋ ਆਹ ਝੋਨਾ ਲੱਗਿਆ ਹੋਇਆ। ਦੇਖੋ ਛੋਟੇ ਛੋਟੇ ਖੇਤ ਬਣਾ ਕੇ ਜਿਵੇਂ ਆਪਾਂ ਪਨੀਰੀ ਬੀਜਦੇ ਆ, ਇਹਨਾਂ ਨੇ ਉੱਪਰ ਝੋਨਾ ਲਾਇਆ ਹੋਇਆ। ਦੇਖੋ ਦੇਖੋ ਹੈ ਬੂਝੇ ਨਹੀਂ ਹੈਗੇ ਇੱਥੇ, ਕੱਲਾ ਕੱਲਾ ਹੀ ਉਹ ਖੜਾ, ਛੋਟੇ ਛੋਟੇ ਬੂਝੇ ਐ, ਜਿਵੇਂ ਆਪਣੇ ਪਨੀਰੀ ਖੜੀ ਹੁੰਦੀ ਹੈ ਐਦਾਂ ਉਰੇ ਝੋਨਾ ਖੜਾ। ਦੇਖੋ ਹਨਾ, ਛੋਟੇ ਛੋਟੇ ਖੇਤ ਬਣਾ ਕੇ ਲੋਕ ਜੀਰੀ ਲਾਉਂਦੇ ਆ। ਤੇ ਮੱਕੀ, ਮੱਕੀ ਦੇ ਖੇਤ ਤੁਹਾਨੂੰ ਗਾਹਾਂ ਦਿਖਾਊਂਗਾ। ਆਹ ਦੇਖੋ ਮੱਕੀ ਖੜੀ ਇੱਧਰ, ਬਾ ਇੰਨੇ ਇੰਨੇ ਕੁ ਖੇਤ ਮੱਕੀ ਦੇ ਵਿੱਚ। ਆ ਜੀਰੀ ਦੇਖੋ ਹਨਾ, ਇੱਕਣੇ ਇਹਨਾਂ ਨੇ ਦੇਖ ਲਓ ਫਸਲ ਲਗਾ ਕੇ ਆਪਣੀ ਲੋੜਾਂ ਪੂਰੀਆਂ ਕਰਨੀਆਂ ਹਨਾ। ਆਪਣੇ ਕੋਲ ਐਡੇ ਐਡੇ ਖੇਤ ਆ, ਆਪਾਂ ਤਾਂ ਨਹੀਂ ਰੱਜਦੇ ਹੈਗੇ। ਇਹ ਦੇਖ ਲਓ ਇੰਨੇ 'ਚ ਖੁਸ਼ ਹੈ। ਤੇ ਬਾਕੀ ਇਹ ਜਿਹੜੀ ਜਗ੍ਹਾ ਤੇ ਰਹਿੰਦੇ ਆ ਇਹ ਸਵਰਗ ਆ ਬਈ। ਦੇਖੋ ਉੱਪਰ ਹਨਾ, ਅਸਮਾਨ ਕਿੰਨਾ ਸਾਫ਼ ਦਿਖ ਰਿਹਾ ਤੇ ਮੀਂਹ ਇੱਥੇ ਪਈ ਜਾਂਦਾ ਹਰ ਟਾਈਮ ਹੀ, ਕਿਣਮਕਾਣੀ ਹੁੰਦੀ ਹੋ ਰਹਿੰਦੀ ਆ। ਦੇਖੋ ਇੱਧਰ ਹਰਿਆਲੀ ਦੇਖੋ ਤੁਸੀਂ ਕਿੰਨੀ ਆ ਹਨਾ, ਦਰਖਤ ਤੇ ਦਰਖਤ ਸਾਰੇ ਪਾਸੇ। ਤੇ ਆਪਾਂ ਆਏ ਆ ਉਹ ਪਹਾੜਾਂ ਪਰੋਂ ਜਿਹੜੇ ਹੁਣ ਬੱਦਲਾਂ ਦੇ ਵਿੱਚ ਗਾਇਬ ਹੋਏ ਪਏ ਆ, ਉਹ ਪਹਾੜਾਂ ਤੋਂ ਆਏ ਆ ਆਪਾਂ, ਹੁਣ ਥੱਲੇ ਆ ਚੁੱਕੇ ਆ। ਤੇ ਬੱਦਲ ਗੁਰ ਗੁਰ ਕਰਨ ਲੱਗਿਆ ਹੋਇਆ ਉੱਪਰ, ਕਿਣੀਆਂ ਗਿਰੀ ਜਾਂਦੀਆਂ, ਹਟੀ ਜਾਂਦੀਆਂ, ਵਿੱਚ ਧੁੱਪ ਨਿਕਲੀ ਜਾਂਦੀ ਹੈ, ਹਟੀ ਜਾਂਦੀ ਹੈ, ਠੰਡੀ ਹਵਾ ਚੱਲਦੀ ਹੈ, ਬਸ ਸਵਰਗ ਆ ਹਨਾ। ਆਹ ਖੜੀ ਹੈ ਆਪਣੀ ਰਾਣੀ ਸੁੰਦਰਾ ਇੱਧਰ। ਦੇਖੋ ਆਹ ਘਰ ਕਿੰਨੇ ਸੋਹਣੇ ਬਣੇ ਹੋਏ ਆ, ਕਿੰਨੀ ਸੋਹਣੀ ਲੋਕੇਸ਼ਨ ਦੇ ਵਿੱਚ ਬਣਿਆ ਹੋਇਆ। ਇਹ ਜਮਾਂ ਹੀ ਕੁਦਰਤ ਦੇ ਵਿੱਚ ਰਹਿੰਦੇ ਆ ਹਨਾ। ਤੇ ਆਹ ਨਾਲੇ ਜੇ ਚੱਲਦੇ ਆ, ਇਹਨਾਂ ਵਿੱਚ ਦੇਖੋ ਸਾਫ਼ ਪਾਣੀ ਹੈ ਬਿਲਕੁਲ ਹੀ, ਦੇਖੋ ਬਿਲਕੁਲ ਸਾਫ਼ ਪਾਣੀ ਹਨਾ। ਤੇ ਇੱਥੇ ਕਿਤੇ ਵੀ ਤੁਹਾਨੂੰ ਦਵਾਈ ਮਾਰੀ ਹੋਈ ਹੈ ਨਾ, ਰਾਉਂਡ ਅਪ ਮਾਰੀ ਹੋਈ ਨਹੀਂ ਦਿਖੂਗੀ। ਸਾਰਿਆਂ ਨਾਲੋਂ ਬੜੀ ਗੱਲ ਹੈ ਨਾ, ਆਪਣੇ ਤਾਂ ਕੱਖ ਹੋਣੇ ਨਹੀਂ ਦਿੰਦੇ, ਆਪਣੇ ਤਾਂ ਜਦੇ ਫੂਕ ਕੇ ਰੱਖ ਦਿੰਦੇ ਆ। ਇੱਥੇ ਦੇਖ ਲਓ ਕਿੰਨਾ ਕਿੰਨਾ ਕੱਖ ਖੜਾ ਆ, ਕੋਈ ਨਹੀਂ ਦਵਾਈ ਦੂਈ ਮਾਰਦਾ ਇੱਥੇ। ਇਹ ਸਾਰਿਆਂ ਨਾਲੋਂ ਵਧੀਆ ਗੱਲ ਲੱਗੀ ਇੱਥੇ। ਤੇ ਉੱਧਰ ਦੇਖੋ ਬੱਦਲ ਹਨਾ, ਪਹਾੜੀਆਂ ਦੇ ਵਿੱਚ ਆਇਆ ਪਿਆ। ਚਲੋ ਚੱਲੀਏ ਫਿਰ ਆਪਾਂ ਅੱਗੇ ਦੇਖਦੇ ਹਾਂ।